ਪੰਜਾਬ ਤੋਂ ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲਾ ਇੱਕ ਮਾਮਲਾ ਸਾਹਮਣੇ ਆਇਆ ਹੈ। ਨੌਜਵਾਨ ਦੀ ਲਾਸ਼ ਕਈ ਘੰਟਿਆਂ ਤੱਕ ਪਈ ਰਹੀ ਘਾਹ ਦੇ ਵਿੱਚ ਤੇ ਕਿਸੇ ਨੇ ਵੀ ਪੁਲਿਸ ਨੂੰ ਇਤਲਾਹ ਕਰਨ ਦੀ ਜ਼ਰੂਰਤ ਨਹੀਂ ਸਮਝੀ। ਜੀ ਹਾਂ, ਦੱਸ ਦਈਏ ਕਿ ਇਹ ਮਾਮਲਾ ਪੰਜਾਬ ਦੇ ਗੁਰਾਇਆਂ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਨੌਜਵਾਨ ਦੀ ਲਾਸ਼ ਘਾਹ ਦੇ ਵਿੱਚ ਪਈ ਰਹਿੰਦੀ ਹੈ ਤੇ ਲੋਕ ਆਉਂਦੇ ਨੇ, ਜਾਂਦੇ ਨੇ ਤੇ ਦੇਖ ਕੇ ਮੂੰਹ ਮੋੜ ਕੇ ਲੰਘ ਜਾਂਦੇ ਨੇ ਤੇ ਕਿਸੇ ਨੇ ਵੀ ਪੁਲਿਸ ਨੂੰ ਇਤਲਾਹ ਕਰਨ ਦੀ ਜ਼ਰੂਰਤ ਨਹੀਂ ਸਮਝੀ। ਜੀ ਹਾਂ, ਇਸ ਮ੍ਰਿਤਕ ਦੀ ਪਛਾਣ ਬਟਾਲਾ ਦੇ ਸਚਿਨ ਦੇ ਵਜੋਂ ਹੋਈ ਹੈ, ਜਿਸ ਦੀ ਉਮਰ 26 ਸਾਲ ਦੱਸੀ ਜਾਂਦੀ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਸਚਿਨ ਆਪਣੇ ਕਿਸੇ ਕੰਮ ਹਰਿਆਣਾ ਦੇ ਜਮੁਨਾ ਨਗਰ ਵਿੱਚ ਗਿਆ ਹੋਇਆ ਸੀ ਤੇ ਕੰਮ ਕਰਨ ਉਪਰੰਤ ਉਹ ਹਰਿਆਣਾ ਦੇ ਜਮੁਨਾ ਨਗਰ ਤੋਂ ਜਦੋਂ ਤੁਰ ਪੈਂਦਾ ਹੈ ਤੇ ਉਸਦੇ ਕੋਲ ਪਲਸਰ ਮੋਟਰਸਾਈਕਲ ਸੀ। ਉਸੇ ਮੋਟਰਸਾਈਕਲ ਤੇ ਸਵਾਰ ਹੋ ਕੇ ਉਹ ਵਾਪਸੀ ਘਰ ਵੱਲ ਨੂੰ ਚੱਲ ਪੈਂਦਾ ਹੈ। ਉਸ ਵਕਤ ਉਸਦੀ ਉਸਦੀ ਮਾਂ ਦੇ ਨਾਲ ਗੱਲਬਾਤ ਹੁੰਦੀ ਹੈ ਤੇ ਸੁੱਖ ਸਾਂਦ ਦੱਸ ਕੇ ਉਸਨੇ ਆਪਣੀ ਮਾਂ ਨੂੰ ਇਹ ਜਾਣਕਾਰੀ ਦਿੱਤੀ ਕਿ ਉੱਥੋਂ ਤੁਰ ਪਿਆ ਹੈ। ਉਸ ਤੋਂ ਬਾਅਦ ਤਕਰੀਬਨ 2 ਕੁ ਘੰਟੇ ਬਾਅਦ ਜਦੋਂ ਉਸਦੀ ਮਾਂ ਨੇ ਸਚਿਨ ਨੂੰ ਫੋਨ ਲਗਾਇਆ ਤੇ ਸਚਿਨ ਨੇ ਫੋਨ ਨਹੀਂ ਚੱਕਿਆ ਤੇ ਗੱਲਬਾਤ ਨਾ ਹੋਣ ਕਾਰਨ ਮਾਪਿਆਂ ਨੂੰ ਚਿੰਤਾ ਹੋਈ। ਇਸ ਤੋਂ ਬਾਅਦ ਵੀ ਮਾਪਿਆਂ ਨੇ ਤਕਰੀਬਨ 2 ਕੁ ਘੰਟੇ ਦੇ ਕਰੀਬ ਉਡੀਕ ਕੀਤੀ, ਜਦੋਂ ਨਾ ਤਾਂ ਫੋਨ ਸਚਿਨ ਦਾ ਕੋਈ ਵਾਪਸ ਆਇਆ ਤੇ ਨਾ ਹੀ ਕੋਈ ਸੂਚਨਾ ਮਿਲੀ। ਇਸ ਤੇ ਮਾਪਿਆਂ ਨੇ ਚਿੰਤਾ ਜ਼ਾਹਿਰ ਕਰਦਿਆਂ ਹੋਇਆਂ ਪੁਲਿਸ ਨੂੰ ਇਸ ਬਾਰੇ ਖਬਰ ਦਿੱਤੀ। ਪੁਲਿਸ ਨੇ ਸਚਿਨ ਦੇ ਮੋਬਾਈਲ ਦੀ ਲੋਕੇਸ਼ਨ ਟਰੇਸ ਕਰਾਈ, ਜਿਹੜੀ ਕਿ ਗੁਰਾਇਆਂ ਦੀ ਲੋਕੇਸ਼ਨ ਟਰੇਸ ਹੋਈ। ਇਸ ਤੋਂ ਬਾਅਦ ਪੁਲਿਸ ਨੇ ਉੱਥੇ ਪਹੁੰਚ ਕੇ ਆਸ-ਪਾਸ ਦੇ ਜਿੰਨੇ ਵੀ ਟੋਲ ਪਲਾਜ਼ੇ ਸਨ, ਜਿੱਥੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਉਹਨਾਂ ਨੂੰ ਖੰਗਾਲਿਆ ਤਾਂ ਪਤਾ ਲੱਗਿਆ ਕਿ ਕਰੀਬ 6 ਕੁ ਵਜੇ ਦੇ ਆਸ-ਪਾਸ ਸਚਿਨ ਲਾਡੋਵਾਲ ਟੋਲ ਪਲਾਜ਼ੇ ਫਿਲੌਰ ਦੇ ਹਾਈਵੇ ਦੇ ਉੱਪਰੋਂ ਲੰਘਿਆ ਹੈ। ਇਸ ਤੋਂ ਬਾਅਦ ਸਚਿਨ ਦੀ ਲੋਕੇਸ਼ਨ ਦੀ ਕੋਈ ਵੀ ਜਾਣਕਾਰੀ ਨਹੀਂ ਮਿਲੀ। ਕੁਝ ਘੰਟਿਆਂ ਦੇ ਬਾਅਦ ਇੱਕ ਕੂੜਾ ਚੁੱਕਣ ਵਾਲੇ, ਇੱਕ ਲਿਫਾਫੇ ਚੁੱਕਣ ਵਾਲੇ ਵਿਅਕਤੀ ਨੇ ਇੱਕ ਲਾਸ਼ ਇੱਥੇ ਹਾਈਵੇ ਦੇ ਆਸ-ਪਾਸ ਘਾਹ ਦੇ ਵਿੱਚ ਪਈ ਦੇਖੀ ਤੇ ਉਹਨੇ ਆਸ-ਪਾਸ ਦੀਆਂ ਫੈਕਟਰੀਆਂ ਵਾਲਿਆਂ ਨੂੰ ਜਾਣਕਾਰੀ ਦਿੱਤੀ। ਇਸ ਵਕਤ ਮੀਡੀਆ ਵੀ ਉੱਥੇ ਪਹੁੰਚ ਜਾਂਦਾ ਹੈ ਤੇ ਮੀਡੀਆ ਨੇ ਇਸ ਘਟਨਾ ਦੇ ਬਾਰੇ ਜਾਣਕਾਰੀ ਪੁਲਿਸ ਨੂੰ ਦਿੱਤੀ, ਜਿਸ ਤੋਂ ਬਾਅਦ ਪੁਲਿਸ ਨੇ ਆ ਕੇ ਤਫਤੀਸ਼ ਕੀਤੀ, ਕਿਉਂਕਿ ਪੁਲਿਸ ਦੇ ਕੋਲ ਪਹਿਲਾਂ ਹੀ ਸਚਿਨ ਦਾ ਇਹ ਮਾਮਲਾ ਆਇਆ ਹੋਇਆ ਸੀ ਤੇ ਪੁਲਿਸ ਨੇ ਸਚਿਨ ਦੇ ਮਾਪਿਆਂ ਨੂੰ ਇਸ ਬਾਰੇ ਜਾਣਕਾਰੀ ਦਿੱਤੀ। ਸਚਿਨ ਦੇ ਮਾਪਿਆਂ ਨੇ ਆ ਕੇ ਸਚਿਨ ਦੀ ਲਾਸ਼ ਨੂੰ ਦੇਖਿਆ ਤੇ ਦੱਸ ਦਿੱਤਾ ਕਿ ਇਹ ਉਹਨਾਂ ਦਾ ਹੀ ਪੁੱਤ ਹੈ। ਇਸ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਤੇ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਹੈ। ਹੁਣ ਪੁਲਿਸ ਅੱਗੇ ਦੀ ਕਾਰਵਾਈ ਦੇ ਲਈ ਜਾਂਚ ਕਰ ਰਹੀ ਹੈ ਕਿ ਆਖਿਰ ਇਹ ਦੁਰਘਟਨਾ ਹੋਈ ਕਿਵੇਂ ਹੈ। ਇਸ ਤੋਂ ਬਾਅਦ ਪੁਲਿਸ ਨੇ ਸਚਿਨ ਦੇ ਮਾਪਿਆਂ ਨੂੰ ਇਹ ਯਕੀਨ ਦਿਵਾਇਆ ਹੈ ਕਿ ਜਿਹੜਾ ਵੀ ਇਸ ਵਿੱਚ ਸ਼ਾਮਿਲ ਕੋਈ ਮੁਲਜ਼ਮ ਹੋਏਗਾ, ਉਸ ਨੂੰ ਕੜੀ ਤੋਂ ਕੜੀ ਸਜ਼ਾ ਦਿਵਾਈ ਜਾਵੇਗੀ।